ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਸਾਹਿਬ, ਬੇਨਤੀ ਆ ਵੀ ਆਪਾਂ ਜੋ ਤੁਹਾਡੇ ਨਾਲ ਪਹਿਲਾਂ ਜ਼ੁਬਾਨ ਕੀਤੀ ਭਤੀਜੇ ਆਪਣੇ ਨੇ ਵੀ ਅਸੀਂ ਤੁਹਾਨੂੰ 500 ਤੇ ਲੀਡ ਕਰਾਵਾਂਗੇ, ਅਸੀਂ 500 ਤੋਂ ਪਲੱਸ ਲੀਡ ਹੋਈ ਆ। ਤੇ ਜਿਉਂ-ਜਿਉਂ ਚੋਣ ਨੇੜੇ ਆਉਂਦੀ ਰਹੀ ਆ ਤੇ ਸਾਨੂੰ 2-4 ਦਿਨ ਪਹਿਲਾਂ ਵੀ ਅਸੀਂ ਰਾਤ ਘਰ ਨਹੀਂ ਸੌਂਦੇ ਰਹੇ। ਇੱਕ ਸਾਡੇ ਬੱਚਿਆਂ ਦੀ ਪੜ੍ਹਾਈ ਖਰਾਬ ਹੋਈ, ਘਰਾਂ ਨੂੰ ਸਾਡੇ ਤਾਲੇ ਲੱਗੇ ਰਹੇ। ਹੁਣ ਇਲੈਕਸ਼ਨ ਤੋਂ ਬਾਅਦ ਸਾਨੂੰ ਇੰਨਾ ਪਰੇਸ਼ਾਨ ਕੀਤਾ ਵਾ, ਘਰ ਨੂੰ ਲੋਕ ਲੱਗੇ ਆ, ਬੱਚੇ ਸਾਡੇ ਘਰੋਂ ਬੇਘਰ ਹੋਏ ਆ, ਅਸੀਂ ਰੋਟੀ ਕਿਤੋਂ ਖਾਣ ਦੇ, ਸਾਡੀਆਂ ਲੇਡੀਜ਼ ਨੂੰ ਵੀ ਐਡਾ ਪਰੇਸ਼ਾਨ, ਘਰਾਂ ਨੂੰ ਲੋਕ ਲੱਗੇ ਦੋਵਾਂ ਘਰਾਂ ਨੂੰ। ਇਹ ਹਰਪ੍ਰੀਤ ਦਾ ਘਰ ਆ, ਮੇਰਾ ਰੋਡ ਤੇ ਘਰ ਆ। ਰਾਤ ਪਹਿਲਾਂ ਕੱਲ 3 ਟਾਈਮ ਪੁਲਿਸ ਆਈ ਆ, 3 ਟਾਈਮ ਪੁਲਿਸ ਆਈ ਆ ਤੇ ਚਲੋ ਅਸੀਂ ਅੱਗਾ ਪਿੱਛਾ ਰੱਖਿਆ। ਇਹ ਹਰਪ੍ਰੀਤ ਵੀ ਸਾਈਡ ਹੋ ਗਿਆ, ਮੈਂ ਵੀ ਸਾਈਡ ਹੋ ਗਿਆ। ਰਾਤ 6:30 ਵਜੇ ਪੁਲਿਸ ਆਈ ਗੱਡੀ ਭਰ ਕੇ, ਨਾਲ ਲੇਡੀ ਪੁਲਿਸ ਸੀ। ਇਹ ਮੇਰੇ ਮਿਸਿਸ ਬੈਠੇ ਆ, ਇਹਨਾਂ ਨੂੰ ਦੋਵਾਂ ਡੌਲਿਆਂ ਤੋਂ ਫੜ ਕੇ ਧੂ ਧੂ ਕੇ ਨਾਲ SHO Harpreet Singh ਆ, ਉਹਨਾਂ ਇਹਨੂੰ ਗੁੱਟੋਂ ਫੜਿਆ। ਫਿਰ ਇਹਨੇ ਛੁਡਾਇਆ ਵੀ ਤੇਰਾ ਮਤਲਬ ਤੈਨੂੰ ਪਾਵਰ ਨਹੀਂ ਆ ਵੀ ਲੇਡੀ ਨੂੰ ਹੱਥ ਲਾਉਣ ਦੀ, ਤੇ ਬੜਾ ਜ਼ਿਆਦਾ ਧੂ ਧੂ ਇਹਨੂੰ ਗੱਡੀ ਤੋਂ। ਤੇ ਫਿਰ ਚਲੋ ਅਸੀਂ ਸਾਰੇ ਪਿੰਡ ਦਾ ਨਗਰ ਨਿਵਾਸੀ ਦਾ ਧੰਨਵਾਦ ਕਰਦੇ, ਇਹਨਾਂ ਸਾਰੇ ਇਕਜੁੱਟ ਹੋ ਕੇ ਉਸੇ ਵੇਲੇ ਇਕੱਠੇ ਹੋ ਗਏ ਆ, ਗੱਡੀ ਦੇ ਅੱਗੇ ਹੋ ਗਏ ਵੀ ਅਸੀਂ ਲੇਡੀ ਨੂੰ ਨਹੀਂ ਜਾਣ ਦੇਣਾ। ਇਹਦੇ ਉੱਪਰੋਂ ਦੁਪੱਟਾ ਵੀ ਲਾਹ ਦਿੱਤਾ ਗਿਆ। ਬੜਾ ਰੌਲਾ ਰੱਪਾ ਪਿਆ, ਘੰਟਾ ਜੱਦੋ ਜਹਿਦ ਕਰਨ ਦੇ ਬਾਵਜੂਦ ਫਿਰ ਇਹ ਛੱਡ ਕੇ ਗਿਆ। ਤੇ ਸਾਡੀ ਹੁਣ ਬੇਨਤੀ ਆ, ਅਸੀਂ ਤੇ ਚਲੋ ਫੁੱਲ ਸਪੋਰਟ ਕੀਤੀ ਆ ਅਕਾਲੀ ਦਲ ਦੀ, ਇਹੋ ਸਾਡਾ ਕਸੂਰ ਆ ਵੀ ਅਕਾਲੀ ਦਲ ਨੂੰ ਵੋਟ ਪਾਈ ਆ। ਸਾਨੂੰ ਬੜਾ ਪਰੇਸ਼ਾਨ ਕਰਨ ਦੀ ਪੰਜਾਬ ਪੁਲਿਸ। ਸਾਡੀ ਬੇਨਤੀ ਹੱਥ ਜੋੜ ਕੇ ਤੇ ਸਾਡਾ ਸਾਥ ਦਿਓ।
ਵੋਟਾਂ ਤੋਂ ਪਹਿਲਾਂ ਵੀ 10 ਦਿਨ ਬਾਹਰ ਤੁਰੇ ਫਿਰਦੇ ਰਹੇ।
ਅਸੀਂ ਪਹਿਲਾਂ ਵੀ ਬਾਹਰ ਰਹੇ ਆ ਘਰੋਂ, ਰਾਤ ਨਹੀਂ ਸੌਣਾ, 2-3 ਘੰਟੇ ਲਾਉਣੇ ਵੋਟਾਂ ਬਾਟਾਂ ਸੱਜਾ ਖੱਬਾ ਵੇਖ ਕੇ ਮੋੜਾਂ ਦੇ ਖਿਲਾਰ ਖਿਲਾਰ ਕੇ ਤੇ ਵੀ ਮਗਰ ਨਾ ਆ ਜੇ।
ਵੋਟਾਂ ਤੋਂ ਪਹਿਲਾਂ ਵੀ 10 ਦਿਨ ਘਰ ਨਹੀਂ ਸੁੱਤੇ ਰਹੇ। ਹਨੇਰੇ ਸੌਂਦੇ ਵੋਟਾਂ ਵੇਲੇ।
ਹੁਣ ਅੱਜ ਵੀ ਸਵੇਰ ਦੀ ਪੁਲਿਸ ਕੋਈ ਉੱਥੇ ਖਲੋਤੀ, ਕੋਈ ਉੱਥੇ ਖਲੋਤੀ ਆ। ਅਸੀਂ ਹੁਣੇ ਆਏ ਤੁਹਾਡੇ ਨਾਲ ਹੀ ਆਏ ਆ, ਸਵੇਰ ਦੇ ਬਾਹਰ ਨਿਕਲੇ, ਰੋਟੀ ਬਾਹਰੋਂ ਖਾਧੀ, ਫੋਨ ਬੰਦ ਕੀਤੇ ਸਾਨੂੰ
ਵੋਟਾਂ
ਸਾਡੇ ਸਾਰੇ ਬੱਚਿਆਂ ਨੂੰ ਕਹਿੰਦੇ ਗਾੜੀਆਂ ਧਮਕੀਆਂ ਦਿੰਦੇ ਆ ਕਿ ਇਹਨਾਂ ਦੇ ਸਮਾਨ ਪਾ ਕੇ ਅਸੀਂ ਇਹਨਾਂ ਦੇ ਪਰਚੇ ਕਰਨੇ, ਸਮਾਨ ਵੀ ਅਸੀਂ ਫੁੱਲ ਪਾਵਾਂਗੇ ਇਹਨਾਂ ਦੇ ਬੱਚਿਆਂ ਦੇ।
ਵੀ ਤੁਹਾਡੇ ਅਸੀਂ ਪਰਚੇ ਕਰ ਦੇਣੇ, ਸਮਾਨ ਪਾਉਣਾ, ਤੁਹਾਨੂੰ ਜੇਲ੍ਹ ਚੋਂ ਨਹੀਂ ਨਿਕਲ ਦੇਣਾ।
ਤੇ ਜੇ ਮੇਰੇ ਨਾਲ ਤੇ ਬਹੁਤ ਰਾਤੀ ਧੱਕੇਸ਼ਾਹੀ ਕਰਦੇ ਰਹੇ ਆ, ਪਰ ਮੇਰੇ ਨਾਲ ਪਿੰਡ ਡਟਿਆ ਰਿਹਾ। ਸਾਰੇ ਪਿੰਡ ਨੇ ਘੇਰਾ ਪਾਇਆ ਗੱਡੀ ਨੂੰ ਆਣ ਕੇ। ਫਿਰ ਉਹਨਾਂ
ਸਾਰਾ ਪਿੰਡ ਹੀ ਇਕੱਠਾ ਹੋ ਗਿਆ।
ਗਾੜੀ ਸੰਦ ਲਾ ਤੇ ਫਿਰ ਹਟਾਇਆ।
ਨੇ ਕਿ ਮਤਲਬ ਮੇਰਾ ਦੁਪੱਟਾ ਵੀ ਮਤਲਬ ਲਾਇਆ ਸੱਚੋਂ ਨੇ। ਫਿਰ ਉਹਨੂੰ ਮੈਂ ਕਿ ਸਾਈਡ ਵੀ ਮਾਰੀ ਕਿ ਪਾਸੇ ਉਹ ਮੇਰਾ ਮੋਬਾਈਲ ਖੋਇਆ। ਫਿਰ ਮੈਂ ਉਹਦੇ ਹੱਥ 'ਚੋਂ ਮੋਬਾਈਲ ਵੀ ਖੋਇਆ। ਮੈਂ ਕਿਹਾ ਮੇਰਾ ਮੋਬਾਈਲ ਦੇ, ਮੈਂ ਆਪਣੇ ਕਿ ਪਿੰਡ ਨੂੰ ਜੋ ਵੀ ਹੈ ਸਾਰਿਆਂ ਨੂੰ ਸੱਦਣਾ, ਪਰ ਉਹਨੇ ਮੈਨੂੰ ਮੋਬਾਈਲ ਨਹੀਂ ਦਿੱਤਾ। ਪਰ ਮੇਰੇ ਪਿੰਡ ਨੇ ਜਦੋਂ ਇੱਕ ਬੰਦਾ ਮੇਰੇ ਘਰੇ ਆਇਆ, ਉਹਨੇ ਵੇਖ ਕੇ ਸਾਰਾ ਪਿੰਡ ਮਗਰ, ਉਹਨੂੰ ਵੀ ਮੇਰੇ ਬੈੱਡ ਤੇ ਸੁੱਟ ਕੇ ਇਹਨਾਂ ਕੋ ਬਹੁਤ ਕੁੱਟ ਮਾਰ ਵੀ ਕੀਤੀ, ਉਹਦਾ ਮੋਬਾਈਲ ਵੀ ਖੋਇਆ।
ਉਹਨੂੰ ਇਹਨਾਂ ਚਪੇੜਾਂ ਮਾਰ ਗਈਆਂ ਗਾੜੀਆਂ। ਮੁੜ ਕੇ ਉਹਨੇ ਨਿਕਲ ਕੇ ਬਾਹਰ ਰੌਲਾ ਪਾਇਆ,
ਫਿਰ ਉਹਨੇ ਬਾਹਰ ਜਾ ਕੇ ਰੌਲਾ ਪਾਇਆ, ਸਾਰੀ ਪਬਲਿਕ ਨੂੰ ਉਹਨਾਂ ਇਕੱਠਿਆ ਕਰਕੇ ਫਿਰ ਗੱਡੀ ਨੂੰ ਘੇਰਾ ਪਾਇਆ ਤੇ ਮੁੜ ਕੇ ਇਹਨਾਂ ਨੇ ਕਿ ਮਤਲਬ ਗਏ ਉਹ। ਇਹਨਾਂ ਰਾਤੀ ਕੀਤਾ। ਹੁਣ ਅਸੀਂ ਸਵੇਰ ਦੇ ਵੀ ਜਿੰਦਰੇ ਮਾਰੇ ਆ, ਅਸੀਂ ਰਾਤ ਦੇ ਘਰੋਂ ਘਰ ਹੋਏ ਪਏ ਆ ਤੇ ਬੱਚੇ ਵਿਚਾਰੇ ਕਿ ਇਦਾਂ ਹੀ ਤੁਰੇ ਫਿਰਦੇ ਆ ਗਾੜੀਆਂ।
ਤੇ ਪਰਸੋਂ 6:30 ਸਾਡੇ ਘਰ ਆਏ ਆ। 6:30 ਆਉਣ ਦਾ ਕੋਈ ਹੱਕ ਥੋੜਾ ਹੈਗਾ ਮੁਲਾਜ਼ਮਾਂ ਨੂੰ। 6:30 ਆਏ ਆ, ਮੈਂ ਇਕੱਲੀ ਘਰ ਆ ਤੇ ਬੱਚਾ ਦੋਤਾ ਮੇਰਾ ਏਡਾ ਕੁ ਉਹ ਆ ਤੇ ਉਹਦੇ ਕੋਲ ਮੋਬਾਈਲ, ਇਹਨਾਂ ਮੋਬਾਈਲ ਖੋਹ ਲਿਆ ਤੇ ਆਂਦੇ ਹਰਪ੍ਰੀਤ ਦਾ ਫੋਨ ਨੰਬਰ ਦੇ ਬੀਬੀ।
ਰਾਤ ਹਨੇਰਾ ਆਇਆ।
ਮੈਂ ਕਿਹਾ ਮੈਂ ਅਨਪੜ੍ਹ ਆ, ਮੇਰੇ ਕੋਲ ਨੰਬਰ ਹੈ ਨਹੀਂਗਾ। ਉਹ ਬੱਚੇ ਕੋਲ ਮੋਬਾਈਲ ਫੜ ਕੇ ਨਾ ਹਰਪ੍ਰੀਤ ਦਾ ਨੰਬਰ ਕੱਢਿਆ। ਮੈਨੂੰ ਆਂਦੇ ਇਹੋ ਹੀ ਨੰਬਰ ਆ। ਮੈਂ ਨਹੀਂ ਅੱਗੋਂ ਕੋਈ ਹੁੰਗਾਰਾ ਦਿੱਤਾ।
ਤੇ ਆਂਦੇ ਆ ਕੇ ਕੱਲ ਆਏ ਆ ਦੁਪਹਿਰੇ 2:30 ਵਜੇ ਆਏ ਨਾ, ਉਦੋਂ ਮੈਨੂੰ ਖੜਦੇ ਸੀ, ਤੂੰ ਚੱਲ ਨਾਲ।
ਹਾਂਜੀ, 2:30 ਵਜੇ।
ਲਿਆਂਦੀ ਜਨਾਨੀ ਪੁਲਿਸ ਉਹਨਾਂ ਤੇ ਮੈਨੂੰ ਫੜਿਆ ਉਹਨੇ ਕਿ ਆ ਤੂੰ ਚੱਲ। ਮੈਂ ਕਿਹਾ ਮੈਂ ਕਾਹਦੇ ਵਾਸਤੇ ਜਾਵਾਂ, ਮੇਰਾ ਤੇ ਘਰ ਭਰਿਆ, ਮੈਂ ਕੱਲੀ ਘਰ ਆ, ਮੇਰੇ ਘਰ ਕੋਈ ਜੀ ਹੈਗਾ ਹੈਂ?
ਕੋਈ ਜੀ ਨਹੀਂ ਸੀ ਹੈਗਾ ਘਰ।
ਆਂਦੇ ਕਿ ਤੇਰਾ ਮੁੰਡਾ ਕਿੱਥੇ ਰਹਿੰਦਾ ਉਹ ਦੱਸ। ਮੈਂ ਕਿਹਾ ਤੁਸੀਂ ਕਾਰਵਾਰ ਕਹੀਂ ਵੋਟਾਂ ਪਾਤੀਆਂ ਸਾਡੇ ਵਾਸਤੇ ਤਾਂ ਪੁਲਿਸ ਆਉਣ ਲੱਗ ਪਈ ਆ। ਹੁਣ ਵੀ ਆ ਮੁੰਡੇ ਆਏ ਭਾਜੀ ਹੋਣੀ, ਇਹਨਾਂ ਨੂੰ ਪੁੱਛ ਅਸੀਂ ਤੁਹਾਡੇ ਲਈ ਚਾਹ ਪਾਣੀ ਬਣਾਉਣ ਡੀਆਂ, ਜਿੰਦਰੇ ਮਾਰ ਕੇ ਭੱਜ ਪਈਆਂ ਹੈਂ। ਰਾਤੀ ਆ ਵੇਖੋ, ਮੈਂ ਛਾਲ ਮਾਰੀ ਕੰਧ ਦੇ ਉੱਤੋਂ ਤੇ ਆ ਵੇਖੋ ਉਧਰੋਂ ਜਦੋਂ ਡਰ ਹੀ ਕੱਲਾ ਬੰਦਾ ਘਰ ਡਰ ਹੀ ਜਾਣਾ।
ਇਹਦੇ ਵੀ ਵੱਜਾ ਸ੍ਰੀ ਸਾਹਿਬ ਹੀ, ਇਹਨੂੰ ਜਦੋਂ ਧੂੰਦੇ ਰਿਹਾ ਤੇ ਇਹਦੇ ਵੀ ਆਕਾਸ਼ ਸ੍ਰੀ ਸਾਹਿਬ ਵੱਜਾ।
ਮੈਂ ਕੱਲੀ ਘਰ ਆ ਤੇ ਮੈਂ ਡਰ ਗਈ ਆ। ਮੈਂ ਮਾਰੀ ਛਾਲ ਤੇ ਮੇਰਾ ਉਧਰ ਲੈ ਜਾ ਮੁੰਡਾ ਭੱਜੇ ਗੋਤ ਬੱਚਾ।
ਆਉਂਦੇ ਵੀ ਆ 7:30 ਇੱਥੇ ਹੀ ਬਸ ਆਉਂਦੇ ਰਾਤ ਨੂੰ।
ਰਾਤ ਨੂੰ ਆਉਂਦੇ ਕੀ ਗੱਲ।
ਮੇਰੇ ਪੁੱਤ ਤੋਂ ਕੀ ਗੁਨਾਹ ਆ? ਚਾਹੇ ਤੇ ਮੈਂ ਕਿਹਾ ਮੈਨੂੰ ਦੱਸੋ ਕੁਛ, ਮੇਰੇ ਪੁੱਤ ਤੋਂ ਲਿਆ ਜੋ ਕੋ ਦਿੱਤਾ ਜੋ ਮੇਰੇ ਪੁੱਤ ਨੂੰ ਤਾਂ ਤੰਗੀ ਦਓ ਹੈਂ।
ਰਾਤੀ ਵੀ ਨਾ ਬੜਾ ਗਾੜੀਆਂ ਇਹੋ ਧਮਕੀਆਂ ਦਿੰਦੇ ਆ, ਉਹਦੇ ਤੇ ਸਮਾਨ ਇੰਨਾ ਉਹਨਾਂ ਦੇ ਫਿੱਟ ਕਰਾਂਗੇ, ਉਹਨਾਂ ਦੀ ਜ਼ਮਾਨਤ ਨਾ ਹੋਊਗੀ।
ਇਹ ਚਾਚਾ ਭਤੀਜਾ ਆਂਦੇ ਅੰਦਰ ਜਾਓ ਜਾ।
ਆਏ ਚਾਚਾ ਭਤੀਜਾ ਦੋ ਦੋ ਗੇੜੇ ਕੱਲ ਮੇਰੇ ਵੱਲੇ ਆਏ ਆ, ਤੂੰ ਦੇ ਆ, ਤੇਰਾ ਕਿੱਥੇ ਗਿਆ?
ਆਹੋ, ਅਸੀਂ ਕੀ ਮਾੜਾ ਕਰ ਦਿੱਤਾ? ਅਸੀਂ ਤਾਂ ਕੋਈ ਮਾੜਾ ਨਹੀਂ ਕੀਤਾ। ਹੁਣ ਤੁਹਾਡੇ ਨਾਲ ਹੀ ਅਸੀਂ ਜੁੜੇ ਆ, ਸਾਡੀ ਸਪੋਰਟ ਤੁਸੀਂ ਮੇਰੇ ਪੁੱਤ ਦੀ ਕਰਨੀ ਜੋ। ਰਾਤ ਦਿਨ ਮੇਰਾ ਪੁੱਤ ਫਿਰਦਾ ਰਿਹਾ ਤੇ ਅਸੀਂ ਆਪਦੇ ਪੁੱਤ ਨੂੰ ਬਚਾਉਣ ਵਾਲੀ ਗੱਲ ਆ।
ਕੋਈ ਗੱਲ ਨਹੀਂ ਬੀਬੀ ਜੀ, ਅਸੀਂ ਸਾਰੇ ਨਾਲ ਹੈ, ਸਾਰੇ ਅਸੀਂ ਛੁਡਾ ਕੇ ਲੈ ਕੇ ਉਹਨਾਂ ਦੀ ਛੁਡਾ ਕੇ ਲੈ ਕੇ ਆਵਾਂਗੇ।
ਬੰਦੇ ਦਾ ਤੇ ਕੱਖ ਨਹੀਂ ਬਣਨਾ।
ਤੇ ਮੈਂ ਡੀਜੀਪੀ ਸਾਹਿਬ ਨੂੰ ਦੱਸਣਾ ਚਾਹਣਾ, ਤਾਂ ਸੁਣ ਲਿਓ ਕਹਾਣੀ, ਤੁਹਾਡੀ ਪੁਲਿਸ ਕੀ ਕਰ ਰਹੀ ਹੈ। ਹਲੇ ਵੀ ਤੁਸੀਂ ਸੋਚਦੇ ਹੋ ਕਿ ਤੁਸੀਂ ਡੀਜੀਪੀ ਰਹਿਣ ਦੇ ਲਾਇਕ ਹੋ? ਤੁਹਾਡੀ ਪੁਲਿਸ ਆਹ ਕਰ ਰਹੀ ਹੈ। ਕੀ ਆ ਕਾਨੂੰਨ 'ਚ ਲਿਖਿਆ ਕਿ ਐਂ ਕਰਨਾ ਹੁੰਦਾ ਲੋਕਾਂ ਨਾਲ, ਜੇ ਤੁਹਾਡੀ ਪਾਰਟੀ ਨੂੰ ਕੋਈ ਵੋਟ ਨਾ ਪਾਏ? ਇਸ ਕਰਕੇ ਮੈਂ ਬੇਨਤੀ ਕਰਦਾ ਸਾਰੀ ਸੰਗਤ ਨੂੰ, ਆਹ ਜਿਹੜੀ ਪਾਰਟੀ ਹੈ, ਆਹ ਲੁਟੇਰਿਆਂ ਦੀ ਪਾਰਟੀ ਹੈ, ਗੁੰਡਾਗਰਦੀ ਇਹਨੇ ਸ਼ੁਰੂ ਕਰ ਦਿੱਤੀ ਹੈ। ਇਹਨਾਂ ਦੇ ਜਿਸ ਸਿਸੋਦੀਏ ਨੇ ਕਿਹਾ ਸੀ, ਭਾਵੇਂ ਸਾਨੂੰ ਜੁੱਤੀਆਂ ਮਾਰਨੀਆਂ ਪੈਣ, ਭਾਵੇਂ ਸਾਨੂੰ ਕਬਜ਼ੇ ਕਰਨੇ ਪੈਣ, ਅਸੀਂ ਜਿੱਤਾਂਗੇ। ਮੈਂ ਪੰਜਾਬੀਆਂ ਨੂੰ ਬੇਨਤੀ ਕਰਨਾ ਚਾਹੁੰਦਾ, ਦੇਖੋ ਤੁਹਾਡੇ ਸਾਹਮਣੇ ਕੀ ਹੋਇਆ ਪੰਜਾਬ 'ਚ ਆਹ ਇਲੈਕਸ਼ਨ 'ਚ।